ਅੱਡਾ DOSANJH ਕਲਾਂ, ਬੱਗਾ ਸਿਲਕ ਸਟੋਰ, ਸੋਨੂ ਦੀ ਹੱਟੀ DOSANJH ਕਲਾਂ ਵਾਲਿਆਂ ਲਾਤੀਆਂ ਰੌਣਕਾਂ। ਲੈ ਚੱਲਦੇ ਹਾਂ ਅੰਦਰ ਤੁਹਾਨੂੰ, ਜਿੱਥੇ ਉਹਨਾਂ ਨੇ ਅੱਜ ਦੁਪੱਟਿਆਂ ਦੀ ਸੇਲ ਜਿਹੜੀ ਲਗਾ ਦਿੱਤੀ ਆ। ਲੋ ਜੀ, ਲੈ ਚੱਲਦੇ ਹਾਂ ਤੁਹਾਨੂੰ ਸੋਨੂ ਵੀਰ ਦੇ ਕੋਲ, ਜਿੱਥੇ ਸੋਨੂ ਜੀ ਕੀ ਲੈ ਕੇ ਆਏ ਅੱਜ?
ਭਾਜੀ ਅੱਜ ਆਪਾਂ ਨੇ ਗਾਹਕਾਂ ਵਾਸਤੇ ਆਪਾਂ ਕਾਟਨ ਦੇ ਦੁਪੱਟੇ ਲੈ ਕੇ ਆਏ ਆ, ਸੌ ਗ੍ਰਾਮ ਵਾਲਾ ਦੁਪੱਟਾ ਜਿਹੜਾ ਵਧੀਆ ਵਾਲਾ ਆ।
ਮਤਲਬ ਇਹ ਸੌ weight ਸੌ ਗ੍ਰਾਮ ਆ?
ਕੱਪੜੇ ਦਾ ਨਾਂ ਭਾਜੀ ਸੌ ਗ੍ਰਾਮ ਆ, ਵਧੀਆ ਭਾਰੀ ਲੇਲਣ ਦਾ ਆ।
ਅੱਛਾ ਜੀ, ਦਿਖਾਓ ਤਾਂ ਕਲਰ ਕਿੰਨੇ ਕੁ।
ਹਾਂਜੀ, ਇਹ ਭਾਜੀ ਦੁਪੱਟੇ ਦਾ ਪਹਿਲਾਂ ਡਿਜ਼ਾਈਨ ਦਿਖਾ ਲਓ ਇਹਨਾਂ ਨੂੰ।
ਲੋ ਜੀ, ਨਿਗਾਹ ਕਰੋ ਡਿਜ਼ਾਈਨ ਜੀ।
ਇਹਦੇ ਵਿੱਚ ਆ ਦੇਖੋ ਡਿਜ਼ਾਈਨ, ਇਹਦੇ ਕਲਰ ਦੇਖੋ ਕਿੰਨੇ ਇਹਦੇ ਵਿੱਚ। ਆਹ ਦੇਖੋ ਭਾਜੀ, ਇਹਦੇ ਵਿੱਚ ਦੂਸਰਾ ਡਿਜ਼ਾਈਨ ਆ।
ਲੋ ਜੀ, ਸੌ ਗ੍ਰਾਮ
ਕਾਕੇ ਭਾਜੀ ਆ ਫੜਿਓ ਜਰਾ। ਆ ਦੂਸਰਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਜੀ, ਅੰਬੀਆਂ ਵਾਲਾ ਡਿਜ਼ਾਈਨ ਆ ਜੀ ਇਹ।
ਦੁਪੱਟ।
ਆਹ ਦੇਖੋ ਜੀ, ਜੈਪੁਰੀ ਡਿਜ਼ਾਈਨ, ਰਾਜਸਥਾਨੀ ਡਿਜ਼ਾਈਨ ਜਿਹਨੂੰ ਕਹਿੰਦੇ ਆ ਜੀ।
ਲੋ ਜੀ, ਰਾਜਸਥਾਨੀ ਡਰੈਸ,
ਆ ਜਾਓ ਭਾਬੀ ਅੰਦਰ ਨੂੰ ਲੰਘੇ ਆਓ।
ਨਿਗਾਹ ਮਾਰੋ,
ਆਹ ਦੇਖੋ,
ਰਾਜਸਥਾਨੀ ਡਿਜ਼ਾਈਨ। ਲੋ ਜੀ, ਬਹੁਤ ਹੀ ਵਧੀਆ ਡਿਜ਼ਾਈਨ, ਬੜੀ ਪਿਆਰੀ ਪਿਆਰੀ ਬੂਟੀ ਆ।
ਆਹ ਇਹ ਫੁਲਕਾਰੀ ਡਿਜ਼ਾਈਨ ਹੈ ਜੀ।
ਹਾਂਜੀ, ਇਹ ਕਿਹੜਾ ਡਿਜ਼ਾਈਨ ਆ ਜੀ? ਫੁਲਕਾਰੀ ਡਿਜ਼ਾਈਨ। ਦੇਖੋ ਜੀ, ਦੁਪੱਟੇ ਬਹੁਤ ਪਿਆਰੇ ਪਿਆਰੇ ਆ ਗਏ ਆ। ਰੇਟ ਕੀ ਆ?
ਰੇਟ ਸਿਰਫ ਸੌ ਰੁਪਈਆ।
ਲੋ,
ਮਾਰਕੀਟ ਦੇ ਵਿੱਚ ਇੱਕ ਸੌ ਪੱਚੀ ਰੁਪਏ ਦਾ ਇਹ ਵਿਕਦਾ ਦੁਪੱਟਾ, ਆਪਾਂ ਸੌ ਰੁਪਏ ਦਾ ਦੇਣਾ ਆ,
ਮਤਲਬ ਸਾਡੇ ਵਰਗੇ ਨੇ ਵੀ ਗਲ ਚ ਪਾਉਣਾ ਹੋਵੇ ਤਾਂ ਉਹ ਇੱਕ ਸੌ ਰੁਪਏ ਦਾ ਹੀ ਆ, ਸੌ ਰੁਪਏ ਦਾ
ਸੌ ਰੁਪਏ ਦਾ ਹੀ ਆ ਜੀ। ਆਹ ਦੇਖੋ ਰਾਜਸਥਾਨੀ ਡਿਜ਼ਾਈਨ ਹੋਰ ਆ ਗਿਆ ਜੀ।
ਰਾਜਸਥਾਨੀ ਆ ਗਿਆ ਜੀ। ਇਹ ਮਾਫਰਲ ਜਿੱਦਾਂ ਟਾਈਪ ਰੁਮਾਲ ਅੱਜ ਕੱਲ ਜਿੱਦਾਂ ਲੇਡੀਜ਼ ਚੁੰਨੀ ਆ, ਮਤਲਬ ਜਿਹੜਾ ਅੱਜ ਕੱਲ ਕੁੜਤਿਆਂ ਦੇ ਨਾਲ ਪਾ ਲੈਂਦੇ ਗਲਾਂ 'ਚ ਮੁੰਡੇ, ਉਹ ਹੋਰ ਚੀਜ਼ਾਂ।
ਨਹੀਂ ਨਹੀਂ ਜੀ, ਇਹ ਚੁੰਨੀਆਂ ਆ ਲੇਡੀਜ਼ ਇਹ। ਉਹ ਭਾਜੀ ਹੋਰ ਚੀਜ਼ਾਂ, ਉਹਦੀ ਆਪਾਂ ਵੱਖਰੀ ਵੀਡੀਓ ਬਣਾਵਾਂਗੇ।
ਅੱਛਾ ਜੀ, ਮੈਂ ਤਾਂ ਉਹਦੇ ਕਰਕੇ ਕਿਹਾ ਸੀਗਾ।
ਆਹ ਦੇਖੋ ਜੀ, ਇਹਦੇ ਵਿੱਚ ਕਲਰ ਕਿੰਨਾ।
ਬਹੁਤ ਹੀ ਪਿਆਰੇ ਪਿਆਰੇ ਕਲਰ ਲੈ ਕੇ ਆਇਆ ਸੋਨੂੰ ਅੱਜ, ਬੀਬੀਆਂ ਭੈਣਾਂ ਲਈ ਲਾਤੀਆਂ ਰੌਣਕਾਂ। ਕਾਫੀ ਦੇਰ ਬਾਅਦ ਅੱਜ ਵੀਡੀਓ ਪਾਉਣ ਲੱਗੇ ਆ, ਸੋ ਲਾਭ ਉਠਾਓ ਇਹਦਾ।
ਆਹ ਦੇਖੋ ਕਲਰ ਦੁਪੱਟੇ ਦਾ।
ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆ। ਲਓ ਜੀ, ਸੋਨੂ ਨੂੰ ਲੁੱਟ ਲਓ ਆ ਕੇ, ਤੇ ਦੁਪੱਟਿਆਂ ਦੇ ਕਲਰ ਬੜੇ ਵਧੀਆ ਵਧੀਆ ਸਿੱਟੀ ਜਾਂਦਾ ਕੱਢ ਕੱਢ ਕੇ। ਲਓ ਜੀ ਭੈਣ ਜੀ, ਦੇਖੋ ਬਹੁਤ ਹੀ ਪਿਆਰੇ ਪਿਆਰੇ ਕਲਰ ਆ, ਰੇਟ ਸਿਰਫ ਸੌ ਰੁਪਈਆ। ਆਹ ਤਾਂ ਮੌਜਾਂ ਲਾਤੀਆਂ, ਡੇਢ ਸੌ, ਸਵਾ ਸੌ ਨਹੀਂ, ਕੋਈ ਡੇਢ ਸੌ ਨਹੀਂ, ਰੇਟ ਸੌ ਰੁਪਈਆ। ਬੜੇ ਪਿਆਰੇ ਪਿਆਰੇ ਕਲਰ ਅੱਜ। ਕਾਕੇ ਭਾਜੀ, ਅੱਜ ਸੋਨੂੰ ਹੋਇਆ ਕੀ ਆ?
ਪਤਾ ਨਹੀਂ ਇਹਨੂੰ ਕੀ ਹੋਇਆ ਬਈ।
ਪਤਾ ਨਹੀਂ ਕੀ ਹੋਇਆ ਨਾ ਅੱਜ,
ਤੇ ਸਭ ਕੋ ਕਹਿੰਦਾ ਸੌ ਸੌ ਰੁਪਏ ਦੇ ਦੇਣਾ ਅੱਜ।
ਦੇ ਦੇਣਾ ਸੌ ਰੁਪਈਆ।
ਆਹ ਦੇਖੋ ਡਿਜ਼ਾਈਨ ਭਾਜੀ ਇਹਦੇ ਵਿੱਚ ਦਿਖਾ ਲਓ।
ਲਓ ਜੀ, ਇਹਦੇ ਚ ਡਿਜ਼ਾਈਨ।
ਆਹ
ਲਓ ਜੀ, ਇਹ ਤਾਂ ਫੁਲਕਿਆਂ ਵਾਂਗੂ ਸਿੱਟਦੇ ਆ ਅੱਜ, ਜਿੱਦਾਂ ਤਵੀ ਤੇ ਨਾ ਫੁਲਕੇ ਪਾਈਦੇ ਆ ਘੁਮਾ ਘੁਮਾ ਕੇ, ਇਦਾਂ ਇਦਾਂ ਪੈ ਰਹੇ ਅੱਜ ਦੇਖੋ ਦੁਪੱਟੇ।
ਏਦਾਂ ਛੱਡਦਾ ਦੁਪੱਟੇ ਅੱਜ।
ਲਓ ਜੀ, ਡਿਜ਼ਾਈਨ ਚੈੱਕ ਕਰੀ ਚਲੋ, ਸਕਰੀਨਸ਼ਾਟ ਲੈ ਕੇ ਆਇਆ ਨੂੰ ਦਸ ਵੀਹ ਰੁਪਈਏ ਹੋਰ ਵੀ ਘੱਟ ਕਰ ਦਿਆਂਗੇ।
ਸਾਡਾ ਚੈਨਲ ਫੋਲੋ ਕਰ ਲਓ, ਸ਼ੇਅਰ ਕਰ ਲਓ ਵੀਡੀਓ। ਜਿਹੜਾ ਜਿਹੜਾ ਵੀਹਾਂ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਨਾਲ ਦਸ ਬੰਦਿਆਂ ਨੂੰ ਫੋਲੋ ਕਰਾ ਕੇ ਆਊਗਾ, ਉਹਨੂੰ ਇੱਕ ਦੁਪੱਟਾ ਫ੍ਰੀ ਦੇ ਦਿਆਂਗੇ ਜੀ।
ਇਹ ਸਾਰਾ ਹੀ ਦੁਪੱਟਾ ਸੌ ਰੁਪਏ ਦੇ ਵਿੱਚ, ਜਿਹੜਾ ਮਰਜ਼ੀ ਲੈ ਲਓ।
ਉਹ ਮੇਰੇ ਵੱਲੋਂ ਆਪਾਂ ਸੋਨੂੰ ਮੇਰੇ ਤੋਂ ਪੈਸੇ ਲੈ ਲਵੇ, ਕੋਈ ਗੱਲ ਨਹੀਂ ਜੀ।
ਨਹੀਂ।